ਇਹਨਾਂ ਨੂੰ ਕਹਿ ਤਾਂ ਗੱਲ ਚੱਲੇ ਜਾਂਦੇ, ਇਹਨਾਂ ਕੋਈ ਨਹੀਂ ਗੱਲ ਕਰਨੀ, ਠੀਕ ਹੈ ਨਾ? ਹਾਂ, ਕਹਿ ਸਾਡੇ ਆਗੂ ਚੱਲੇ। ਆਵੇ ਸਾਹਮਣੇ ਦੇਖ।
ਕਿਸ ਤਰ੍ਹਾਂ, ਕੀ ਹਾਲ ਹੈ ਹੁਣ?
ਠੀਕ ਹੈ।
ਠੀਕ ਹੈ, ਤਗੜੇ ਹੋ?
ਨਹੀਂ ਨਹੀਂ, ਕਰ ਰਹੇ ਹਾਂ।
ਹਾਂ।
ਵਾਹਿਗੁਰੂ ਕਿਰਪਾ ਕਰੇ, ਕੋਈ ਇਹੋ ਜਿਹੀ ਗੱਲ ਨਹੀਂ, ਇਹ ਫਿਰ ਹੋਣਾ ਹੀ ਹੁੰਦਾ। ਬਾਈ ਜੀ।
ਹਾਂਜੀ, ਕਾਹਤੋਂ, ਕੀ ਕਾਰਨ? ਅਸੀਂ ਆਪਣੇ ਮਰੀਜ਼ਾਂ ਦੀ ਯਾਰ ਵੀਡੀਓ ਵੀ ਨਹੀਂ ਬਣਾ ਸਕਦੇ? ਆਪਣੇ ਮਰੀਜ਼ਾਂ ਦੀ ਬਣਾਵਾਂਗੇ, ਤੁਹਾਡੇ ਨਹੀਂ ਬਣਾਉਂਦੇ। ਹਾਂ।
ਚਾਰ ਪੇਸ਼ੈਂਟ ਤੇ ਸਾਡੇ ਹੈਗੇ ਨੇ ਉੱਪਰ ਫਸਟ ਫਲੋਰ ਤੇ, ਬਾਕੀ ਭਲਾ ਕਿੱਥੇ ਨੇ, ਕੋਈ ਪਤਾ ਤੁਹਾਨੂੰ?
ਹਾਂਜੀ। कब की आई हुई है?
ਹੈਂ?
आप एडमिशन डेट बताइए उसकी।
ਕੱਲ ਦੇ ਆਏ ਜੀ।
ਕੱਲ ਦੇ ਜਿਹੜੇ ਕਿਸਾਨ ਆਏ ਨੇ, ਜਿਹੜੇ ਸਿਰਫ ਕੱਲ੍ਹ ਆਏ।
लिस्ट, वो लिस्ट लेने गए, बता देते।
ਤੇ ਅਸੀਂ ਹੁਣ ਸਾਰਿਆਂ ਦੇ ਰਾਤ ਦੇ ਜਿਹੜੇ ਸਾਡੇ ਤੋਂ ਬਾਅਦ ਆ, ਕਿਉਂਕਿ 2 ਵਜੇ ਅਸੀਂ ਇੱਥੋਂ ਗਏ ਹਾਂ, 2 ਵਜੇ ਤੋਂ ਬਾਅਦ ਵੀ ਸਾਰੇ ਪੇਸ਼ੈਂਟਾਂ ਦਾ ਹੁਣ ਪਤਾ ਲੈ ਰਹੇ ਹਾਂ। ਹਾਂ, ਕਿੱਥੇ ਆ? ਮੈਂ ਜਾ ਕੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ।
ਇਹ ਜਾ ਕੇ ਆਏ ਰਾਤ।
ਮੇਰੇ ਨਾਲ ਇੱਕ ਜਣਾ ਚੱਲ ਗਿਆ।
ਆ ਹੈਗੇ ਜੀ ਬਾਈ ਜੀ। ਆ ਬਾਈ ਨਾਲ ਤਾਂ ਗਿਆ ਸੀ ਰਾਤ।
ਕਿਹੜਾ?
ਉਹ ਅਸੀਂ ਨਾਲ ਹੀ ਸਾਂ ਜੀ, ਲੈ ਜਾਂਦੇ।
ਉਹ ਸਵੇਰੇ ਸਵੇਰੇ ਕਲੇਸ਼ ਨਾ ਕਰਦੀ, ਮੈਨੂੰ ਜੂਸ ਪਾ ਦੇ।
ਮੁਲਾਜ਼ਮ ਆਇਆ ਜੀ ਹੁਣ, ਮੈਨੂੰ ਕਹਿੰਦਾ ਵੀਡੀਓ ਨਾ ਬਣਾ। ਮੈਂ ਕਿਹਾ ਕਿਹੜੀ ਗੱਲੋਂ? ਮੈਂ ਉਹਦੇ ਵੱਲ ਨੂੰ ਕੈਮਰਾ ਕਰਤਾ। ਮੈਂ ਕਿਹਾ ਵੀ ਹੁਣ ਦੱਸੋ ਕਾਹਤੋਂ ਨਹੀਂ ਬਣਾਉਣੀ ਅਸੀਂ ਆਪਣੇ ਮਰੀਜ਼ਾਂ ਦੀ ਵੀਡੀਓ? ਇਧਰ ਨੂੰ ਜੀ।
ਪਤਾ ਮੈਨੂੰ ਵੀ ਲੱਗਣ ਜਦੋਂ ਮੈਂ ਚੱਲੀ ਤੇਰੇ ਫਿਰਨਾ। ਨਹੀਂ, ਮੈਂ ਹੁਣ ਤੁਹਾਨੂੰ ਯਾਰ ਫੜ ਕੇ ਥੋੜਾ ਨਾਲ ਲਿਆ ਕਰਾਂ, ਵੇਖਣਾ ਤੁਸੀਂ ਕਿ ਉਹ ਕਿੱਧਰ ਨੂੰ ਗਿਆ।
ਲਾਈਵ ਹੈ ਜੀ।
ਨੂੰ ਪ੍ਰਧਾਨ ਸਾਹਿਬ ਸਰਦਾਰ jagjit singh dalewal, ਉਹਨਾਂ ਦਾ ਵੀ ਪਤਾ ਲੈਣ ਵਾਸਤੇ ਆ ਰਹੇ ਹਾਂ। ਬਾਕੀ ਮਰੀਜ਼ਾਂ ਦਾ ਕੁਝ ਲੈ ਆਏ ਹਾਂ ਤੇ ਡੱਲੇਵਾਲ ਸਾਹਿਬ ਦਾ ਹੁਣ ਪਤਾ ਲੈਣਾ, ਕਿਉਂਕਿ ਮੈਂ ਰਾਤ ਇੱਥੋਂ 2 ਵਜੇ ਚਲੇ ਗਿਆ ਸੀ ਤੇ ਹੁਣ ਇਹਨਾਂ ਦਾ ਪਤਾ ਕਰ।
ਆ ਜਾਓ।
ਡੱਲੇਵਾਲ ਸਾਹਿਬ ਉਹ ਸੁਰਤ ਕੀਤੀ ਹੈ ਕਿ ਨਹੀਂ? ਡੱਲੇਵਾਲ ਸਾਹਿਬ ਨੇ ਸੁਰਤ ਕੀਤੀ ਕਿ ਨਹੀਂ?
ਆਵੇ ਸਾਹਮਣੇ ਦੇਖ।
ਕਿਸ ਤਰ੍ਹਾਂ, ਕੀ ਹਾਲ ਹੈ ਹੁਣ?
ਠੀਕ ਹੈ, ਠੀਕ ਹੈ।
ਠੀਕ ਹੈ, ਤਗੜੇ ਹੋ?
ਨਹੀਂ ਨਹੀਂ, ਤਕੜੇ ਆ, ਵਾਹਿਗੁਰੂ ਕਿਰਪਾ ਕਰੇ, ਕੋਈ ਇਹੋ ਜਿਹੀ ਗੱਲ ਨਹੀਂ, ਇਹ ਫਿਰ ਹੋਣਾ ਹੀ ਹੁੰਦਾ ਹੈ।
ਹਾਂ, ਨਹੀਂ ਉਹ ਨਹੀਂ ਕੋਈ ਗੱਲ।
ਜੇ ਲੜਾਈ ਲੜਾਂਗੇ ਨਾ, ਫਿਰ ਇਹੋ ਜਿਹੀਆਂ ਗੱਲਾਂ ਦੇ ਵੀ ਸਾਹਮਣੇ ਕਰਨੇ ਪੈਣਗੇ। ਇਹ ਕੋਈ ਏਡੀ ਬਾਹਲੀ ਵੱਡੀ ਗੱਲ ਨਹੀਂ ਹੈ। ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ,
ਹਾਂ ਜਸਵੀਰ, ਇੱਕ ਨਾ ਮੈਨੂੰ ਗੁੱਡੀ ਜਿਹੜੀ ਵਿਆਹੀ ਹੈ, ਜਿਹੜੀ ਇੱਥੇ ਹਜੇ ਨਹੀਂ ਵਿਆਹੀ, ਉਹ ਕੀ ਕਹਿੰਦੀ ਹੈ?
ਉਹ ਕਰਾਂਗੇ ਆਪਾਂ।
ਇਹਨਾਂ ਨੂੰ ਕਹਿ ਤਾਂ ਗੱਲ ਚੱਲੀ ਜਾਂਦੀ, ਇਹਨਾਂ ਕੋਈ ਨਹੀਂ ਗੱਲ ਕਰਨੀ, ਠੀਕ ਹੈ ਨਾ? ਹਾਂ, ਕਹਿ ਸਾਡੇ ਆਗੂ ਚੱਲੀ। ਇਹਨੂੰ ਆਪਾਂ ਤਾਂ ਉਹ ਤੂੰ ਸਾਨੂੰ ਭੇਜ ਦੇ।